ਕਈ ਵਾਰੀ ਘਰੇ ਮਾਹੌਲ ਨਹੀਂ ਪੜਨ ਦਾ ਬਣਦਾ ਬੱਚਿਆਂ ਦਾ, ਤਾਂ ਜਾ ਕੇ ਲਾਇਬ੍ਰੇਰੀ ਜਾ ਕੇ ਬੱਚੇ ਪੜ੍ਹ ਸਕਦੇ ਆ।
ਸਭ ਤੋਂ ਪਹਿਲਾਂ ਤਾਂ ਆਪਣੇ ਸੀ ਐਮ ਸਰ ਦਾ ਬਹੁਤ ਵੱਡਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਦੇ ਵਿੱਚ ਲਾਇਬ੍ਰੇਰੀ ਖੋਲ੍ਹੀ ਅਤੇ ਇਸ ਲਾਇਬ੍ਰੇਰੀ ਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਇਸ ਦੇ ਵਿੱਚ ਅਲੱਗ ਅਲੱਗ ਸਬਜੈਕਟਾਂ ਦੀਆਂ ਸਾਨੂੰ ਕਿਤਾਬਾਂ ਮਿਲਦੀਆਂ ਹਨ। ਅਸੀਂ ਕੋਈ ਵੀ ਵਿਗਿਆਨ ਅਤੇ ਗਿਆਨ ਦਾ ਨੌਲੇਜ ਇੱਥੋਂ ਲੈ ਸਕਦੇ ਹਾਂ। ਕਹਿੰਦੇ ਹਨ ਕਿ ਕਿਤਾਬਾਂ ਗਿਆਨ ਦਾ ਸਾਗਰ ਹੁੰਦੀਆਂ ਹਨ। ਜਿਨ੍ਹਾਂ ਨੂੰ ਗਿਆਨ, ਜਿਨ੍ਹਾਂ ਦੀ ਦੋਸਤੀ ਕਿਤਾਬਾਂ ਨਾਲ ਪੈ ਗਈ, ਉਹਨੂੰ ਆਪਣੇ ਆਪ ਗਿਆਨ ਮਿਲਣ ਲੱਗ ਜਾਂਦਾ ਹੈ। ਤਾਂ I am really thankful to the sir ਕਿ ਉਹਨਾਂ ਨੇ ਲਾਇਬ੍ਰੇਰੀ ਸਾਡੇ ਪਿੰਡ ਦੇ ਵਿੱਚ ਖੋਲ੍ਹੀ ਹੈ ਅਤੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਵੀ ਇਹ ਗਿਆਨ ਖਰੀਦ ਸਕੀਏ।
ਇਸ ਦੇ ਵਿੱਚ ਹਰ ਤਰ੍ਹਾਂ ਦੇ ਵੱਡੇ ਤੋਂ ਲੈ ਕੇ ਛੋਟੇ ਬੱਚਿਆਂ ਤੱਕ ਹਰ ਤਰ੍ਹਾਂ ਦੀਆਂ ਕਿਤਾਬਾਂ ਪੜ੍ਹਨ ਲਈ ਹੁੰਦੀਆਂ ਹਨ ਅਤੇ ਸਾਡੇ ਜੋ ਬੱਚੇ ਸਕੂਲਾਂ ਦੇ ਹਨ, ਉਹ ਵੀ ਆ ਕੇ ਉਰੇ ਆਪਦਾ ਆਪਦੀਆਂ ਕਿਤਾਬਾਂ ਆ ਕੇ ਪੜ੍ਹਦੇ ਹਨ।
ਏਸੀ ਲਾਇਬ੍ਰੇਰੀ ਹੈ, ਬਾਥਰੂਮ ਨੇ, ਸ਼ਾਨਦਾਰ ਫਰਨੀਚਰ ਹੈ। ਜਦੋਂ ਮਰਜ਼ੀ ਜਾ ਕੇ ਉੱਥੇ ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹੋ।
ਹੁਣ ਬਣਾਓ ਆਪਣੇ ਜੀਵਨ ਨੂੰ ਸੌਖਾ, ਪੰਜਾਬ ਸਰਕਾਰ ਦੇ ਰਹੀ ਹੈ ਪੜ੍ਹਨ ਦਾ ਮੌਕਾ।